ਕੈਨੇਡਾ ਆਉਣ ਵਾਲੇ ਤੇ ਕੈਨੇਡਾ ਵਿੱਚ ਰਹਿਣ ਵਾਲਿਆਂ ਲਈ ਇੱਕ ਖਬਰ ਜਿਹੜੀ ਹੈਗੀ ਇਹ ਸਾਰਿਆਂ ਲਈ, ਕਹਿੰਦੇ ਸੱਚ ਕੌੜਾ ਹੁੰਦਾ, ਸੱਚ ਇਹੀ ਹੈ ਮਿੱਤਰੋ। ਇਸ ਟਾਈਮ ਜਿਹੜੀ ਤਾਜ਼ਾ ਰਿਪੋਰਟ ਆ ਕੈਨੇਡਾ ਦੀ, ਇਸ ਟਾਈਮ ਕੈਨੇਡਾ ਜਿਹੜਾ ਗਰੀਬੀ ਨਾਲ ਜੂਝ ਰਿਹਾ। ਬਾਹਰੋਂ ਦੇਖਣ ਦੇ ਵਿੱਚ ਕਹਿੰਦੇ ਕੁਝ ਵੀ ਹੋਵੇ, ਪਰ ਅੰਦਰ ਜਿਹੜਾ ਹੈਗੇ ਆ ਫੂਡ ਬੈਂਕਾਂ ਵਿੱਚ ਲੱਗੇ ਲੋਕ ਤੇ ਫੂਡ ਬੈਂਕ ਦੀ ਰਿਪੋਰਟ ਦੇ ਅਨੁਸਾਰ ਹਰ ਚਾਰ ਕੈਨੇਡੀਅਨ ਦੇ ਵਿੱਚੋਂ ਇੱਕ ਕੈਨੇਡੀਅਨ ਜਿਹੜਾ ਹੈਗੇ ਆ ਉਹ ਗਰੀਬੀ ਰੇਖਾ ਵਿੱਚ ਆਉਂਦਾ। ਪੱਚੀ ਪਰਸੈਂਟ ਲੋਕ ਇਸ ਟਾਈਮ ਕੈਨੇਡਾ ਦੇ ਜਿਹੜੇ ਹੈਗੇ ਨੇ ਉਹ ਗਰੀਬੀ ਵਿੱਚ ਜਿਉ ਰਹੇ ਨੇ। ਹਰ ਕੈਨੇਡੀਅਨ ਦੇ ਵਿੱਚੋਂ, ਚਾਰ ਕੈਨੇਡੀਅਨ ਦੇ ਵਿੱਚੋਂ ਇੱਕ ਬੰਦਾ ਜਿਹੜਾ ਇਹ ਚੀਜ਼ਾਂ ਅਫੋਰਡ ਨਹੀਂ ਕਰ ਸਕਦਾ, ਨਾ ਫੂਡ ਅਫੋਰਡ ਕਰ ਸਕਦਾ, ਨਾ ਕੱਪੜੇ, ਨਾ ਗਰੋਸਰੀ, ਨਾ ਡੈਂਟਲ ਕੇਅਰ। ਠੀਕ ਹੈ ਜੀ, ਇਹ ਜਿਹੜੀ ਰਿਪੋਰਟ ਇਹ ਮੈਂ ਕੋਈ ਆਪਦੇ ਵੱਲੋਂ ਨਹੀਂ ਦੱਸ ਰਿਹਾ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ, ਇਸ ਟਾਈਮ ਜਿਹੜੀ ਕੈਨੇਡਾ ਦੀ ਪਾਪੂਲੇਸ਼ਨ ਆ ਉਹ ਲਗਭਗ ਇਕਤਾਲੀ ਮਿਲੀਅਨ ਨੂੰ ਟੱਚ ਕਰ ਚੁੱਕੀ ਆ। ਇਹਨਾਂ ਵਿੱਚੋਂ ਜਿਹੜੇ ਹੈਗੇ ਨੇ ਪੱਚੀ ਪਰਸੈਂਟ ਲੋਕ ਜਿਹੜੇ ਇਸ ਟਾਈਮ ਫੂਡ ਬੈਂਕ ਦੀਆਂ ਲਾਈਨਾਂ ਵਿੱਚ ਲੱਗੇ ਹੋਏ ਨੇ। ਇਹ ਪੱਚੀ ਪਰਸੈਂਟ ਉਹੀ ਨੇ ਜਿਹੜੇ ਤਿੰਨ ਚਾਰ ਮਹੀਨੇ ਪਹਿਲਾਂ ਇੱਥੇ ਕੈਨੇਡਾ 'ਚ ਆਏ ਸੀਗੇ। ਉਹ ਇੰਟਰਨੈਸ਼ਨਲ ਕੋਈ ਵੀ ਹੋ ਸਕਦਾ। ਜਿਹੜੇ ਲੋਕਾਂ ਨੇ ਆਪਦੀ ਇਨਕਮ ਸੋਰਸ ਦੇ ਲਈ ਕੋਈ ਕੌਂਡੋ ਲਿਆ ਸੀ, ਕੋਈ ਪਲਾਜ਼ਾ ਲਿਆ ਸੀ, ਉਹਨਾਂ ਲੋਕਾਂ ਉਹ ਲੋਕ ਆ ਰਹੇ ਨੇ ਜੀ ਇਸ ਟਾਈਮ ਕੈਪੀਟਲ ਲਾਸ ਦੇ ਥੱਲੇ ਆ ਰਹੇ ਨੇ। ਪੱਚੀ ਤਰੀਕ ਤੋਂ ਬਾਅਦ ਇਹ ਪੰਜਾਹ ਪਰਸੈਂਟ ਤੋਂ ਵਧਾ ਕੇ ਜਿਹੜਾ ਟੈਕਸ ਆ ਉਹ ਹੁਣ ਉਹਨਾਂ ਲਈ ਸਤਾਹਠ ਪਰਸੈਂਟ ਹੋ ਚੁੱਕਿਆ ਪੰਜਾਹ ਪਰਸੈਂਟ ਤੋਂ। ਮਤਲਬ ਉਹਨਾਂ ਨੂੰ ਟੈਕਸ ਜ਼ਿਆਦਾ ਭਰਨਾ ਪੈ ਰਿਹਾ ਤੇ ਇਸੇ ਲਈ ਉਹ ਚੀਜ਼ਾਂ ਆਪਦੀਆਂ ਸੇਲ ਕਰ ਰਹੇ ਨੇ। ਜੇ ਆਪਾਂ ਫੈਮਿਲੀ ਵਾਲੇ ਬੰਦੇ ਦੀ ਗੱਲ ਕਰੀਏ, ਅਠਾਰਾਂ ਤੋਂ ਅਠੱਤੀ ਸਾਲ, ਤੀਹ ਸਾਲ ਦੇ ਬੰਦੇ ਵਿਚਕਾਰ ਰੈਂਟ ਨਹੀਂ ਦੇ ਰਿਹਾ, ਮਤਲਬ ਕਿ ਰੈਂਟ ਅਫੋਰਡ ਨਹੀਂ ਕਰ ਪਾ ਰਿਹਾ। ਇਹ ਸੱਚ ਆ। ਇਹ ਇਕੱਲਾ ਆਪਾਂ ਜੇ ਰੈਂਟ ਦੀ ਗੱਲ ਕਰੀਏ ਜਾਂ ਗਰੀਬੀ ਦੀ ਜੇ ਗੱਲ ਕਰੀਏ, ਉਹਦਾ ਕਾਰਨ ਇਕੱਲਾ ਇਹ ਨਹੀਂ ਵੀ ਜੇ ਘਰਾਂ ਦੇ ਰੈਂਟ ਜ਼ਿਆਦਾ ਨੇ। ਹੁਣ ਜੇ ਆਪਾਂ ਗੱਲ ਕਰੀਏ ਐਲਐਮਆਈ, ਹਰ ਇੱਕ ਬੰਦੇ ਦੀ ਕਿਸ਼ਤ ਚੱਲ ਰਹੀ ਹੈ ਇੱਥੇ ਐਲਐਮਆਈ ਦੀ, ਗੱਡੀ ਦੀ ਕਿਸ਼ਤ ਜਾਂਦੀ ਆ, ਮਿਨੀਮਮ ਪੇਮੈਂਟਾਂ ਜਾਂਦੀਆਂ ਨੇ, ਉਹਦੇ ਲਈ ਜੌਬ ਹੋਣੀ ਜ਼ਰੂਰੀ ਆ। ਤੇ ਜੌਬ ਦੀ ਜੇ ਗੱਲ ਕਰੀਏ, ਸੈਂਤੀ ਜਿਹੜੇ ਹੈਗੇ ਨੇ ਸੈਂਤੀ ਮਿਲੀਅਨ ਲੋਕ, ਜੇ ਆਪਾਂ ਪੰਜ ਮਿਲੀਅਨ ਉਤਲਿਆਂ ਦੀ ਗੱਲ ਕਰੀਏ, ਉਹ ਇਸ ਟਾਈਮ ਅਨਡਾਕੂਮੈਂਟਡ ਨੇ ਕੈਨੇਡਾ ਦੀ। ਜੇ ਪਹਿਲਾਂ ਆਪਾਂ ਅਨਡਾਕੂਮੈਂਟ ਦੀ ਗੱਲ ਕਰ ਲਈਏ, ਯੂ ਐਸ ਦੇ ਵਿੱਚ ਡੇਢ ਮਿਲੀਅਨ ਲੋਕ ਜਿਹੜੇ ਹੈਗੇ ਅਨਡਾਕੂਮੈਂਟਡ ਨੇ ਤੇ ਮੌਂਟਰੀਅਲ ਦੇ ਵਿੱਚ ਹੀ ਇੱਕ ਪੁਆਇੰਟ ਸਮਥਿੰਗ ਇੰਨੇ ਕੁ ਡਾਕੂਮੈਂਟ ਹੈਗੇ ਨੇ, ਇੱਕ ਪੁਆਇੰਟ ਦੋ ਹਨਾ। ਪਰ ਸਾਰੇ ਕੈਨੇਡਾ ਦੇ ਵਿੱਚ ਪੰਜ ਮਿਲੀਅਨ ਲੋਕ ਅਨਡਾਕੂਮੈਂਟ ਨੇ ਤੇ ਬਾਕੀ ਬੱਚੇ ਜਿਹੜੇ ਹੈਗੇ ਨੇ ਉਹਨਾਂ ਕੋਲੇ ਜੌਬਾਂ ਹੁਣ ਇਸ ਟਾਈਮ ਇਹ ਨਹੀਂ ਹੈਗੀਆਂ ਵੀ ਹਾਂਜੀ ਕੰਮ ਤੇ ਜਾਂਦੇ ਤੇ ਪੇ ਮਿਲਦੀ ਆ। ਵੇਜ ਥੈਫਟ ਵਾਲੇ ਰੋਜ਼-ਰੋਜ਼ ਸਾਹਮਣੇ ਆਉਂਦੇ ਨੇ, ਟਰੱਕਾਂ ਵਾਲੇ, ਹੋਰ ਜਿੰਨੇ ਵੀ ਲੋਕ ਨੇ ਹਨਾ, ਹਰ ਇੱਕ ਬੰਦੇ ਦੀ ਕਿਸ਼ਤ ਜਾਂਦੀ ਆ ਤੇ ਉਸ ਨੂੰ ਇਹ ਹੁਣ ਸਾਹਮਣਾ ਕਰਨਾ ਪੈ ਰਿਹਾ ਕਿ ਹਰ ਕੰਪਨੀ ਬੈਂਕਰਪਸੀ ਪਾਉਂਦੀ ਆ, ਕੋਈ ਰੈਸਟੋਰੈਂਟ ਵਾਲਾ ਪੈਸੇ ਮਾਰ ਰਿਹਾ, ਉੱਤੋਂ ਐਲਐਮਆਈ ਲਈ ਹੋਈ ਆ, ਐਲਐਮਆਈ ਲਈ ਕੁਝ ਨਹੀਂ ਬਣਦਾ। ਜੇ ਆਪਾਂ ਐਕਸਪ੍ਰੈਸ ਐਂਟਰੀ ਦਾ ਗੱਲ ਕਰੀਏ, ਛੇ ਸੌ ਅਠੱਤੀ ਸਕੋਰ ਆਇਆ ਲਾਸਟ ਡਰਾਅ ਐਕਸਪ੍ਰੈਸ ਐਂਟਰੀ ਦਾ। ਹਰ ਇੱਕ ਬੰਦੇ ਦਾ ਜ਼ੋਰ ਮਾਰ ਕੇ ਸਾਢੇ ਚਾਰ ਸੌ ਨਹੀਂ ਬਣਦਾ, ਚਾਰ ਸੌ ਤੋਂ ਉੱਤੇ ਜਾਂਦਾ। ਆਈਲੈਟਸ ਦਸ ਦਸ ਵਾਰੀ ਕਰ ਗਈ।
ਆਈਲੈਟਸ ਲੋਕਾਂ ਨੇ ਦਸ ਦਸ ਵਾਰੀ ਕਰ ਲਈ, ਪਰ ਓਨੇ ਬੈਂਡ ਨਹੀਂ ਆਉਂਦੇ। ਐਲ ਐਮ I ਲੈਂਦੇ ਨੇ, ਮੰਨ ਲਓ ਵੀਹ ਹਜ਼ਾਰ ਕਿਸ਼ਤਾਂ ਕਰ ਲਈਆਂ ਐਲ ਐਮ I ਦੀਆਂ, ਐਲ ਐਮ I ਦੇ ਪੰਜਾਹ ਸਕੋਰ ਪਾ ਲਓ, ਸਾਢੇ ਚਾਰ ਸੌ ਵਾਲਾ ਬੰਦਾ ਪੰਜ ਸੌ ਤੇ ਵਗ ਜੂ, ਚਾਰ ਸੌ ਵਾਲਾ ਪੰਜਾਹ ਸਾਢੇ ਚਾਰ ਸੌ ਤੇ ਵਗ ਜੂ। ਇਸ ਤੋਂ ਉੱਤੇ ਕੀ ਕਰਨਗੇ? ਸੋ ਇਹ ਅਸਲੀਅਤ ਆ, ਕੋਈ ਕੋਲੋਂ ਬਣਾ ਕੇ ਗੱਲਾਂ ਨਹੀਂ ਕਰ ਰਹੇ। ਜਿਹੜਾ ਹੈਗਾ ਪੋਲੀਵਰ, ਜਿਹੜਾ ਅਗੇਂਸਟ ਆ ਟਰੂਡੋ ਦੇ, ਪੋਲੀਵਰ ਕੀ ਨਾਂ ਉਹਦਾ, ਉਹਨੇ ਸੰਸਦ ਦੇ ਵਿੱਚ ਇਹ ਬਿਆਨ ਦਿੱਤਾ ਕਿ ਤੁਸੀਂ ਭਾਈ ਜ਼ਿੰਮੇਵਾਰ ਹੋ ਪੱਚੀ ਪਰਸੈਂਟ। ਹੁਣ ਇਹ ਹਰ ਇੱਕ ਲੀਡਰ ਦੀ ਹੁੰਦਾ ਵੀ ਉਹ ਮੈਂ ਬੜੇ ਕਰ। ਦੂਜੇ ਪਾਸੇ ਟਰੂਡੋ ਭਾਜੀ ਨੂੰ ਹਰ ਇੱਕ ਬੰਦਾ ਬਲੇਮ ਕਰ ਲਿਆ। ਟਰੂਡੋ ਭਾਜੀ ਯੂਕਰੇਨ ਨੂੰ ਕਿੰਨਾ ਪੈਸਾ ਭੇਜ ਰਹੇ ਨੇ। ਆ ਹੁਣੇ ਹੁਣੇ ਟ੍ਰਿਪ ਤੇ ਗਏ ਸੀਗੇ, ਜਿਹੜੀ ਫਲਾਈਟ 'ਚ ਗਏ ਸੀ ਜਾਂ ਜਿੱਥੇ ਰਹੇ ਸੀ, ਛੇ ਦਿਨਾਂ ਦਾ ਖਰਚਾ ਹੀ ਢਾਈ ਲੱਖ ਡਾਲਰ ਫੂਡ ਫੂਡ ਤੇ ਇਹਨਾਂ ਦੇ ਖਰਚੇ ਲਈ ਆ ਗਿਆ। ਇਹ ਪੈਸਾ ਸਾਰਾ ਲੋਕਾਂ ਦੇ ਟੈਕਸ ਦਾ ਜਾਂ ਕਿਵੇਂ ਆ? ਇਹ ਅਸਲ ਕਹਾਣੀਆਂ ਜਿਹੜੇ ਲੋਕ, ਇਹ ਵੀਡੀਓ ਮੇਰੀ ਇਕੱਲੀ ਇੱਥੋਂ ਦੇ ਲੋਕਾਂ ਲਈ ਨਹੀਂ, ਇੰਡੀਆ ਤੋਂ ਆਉਣ ਵਾਲੇ ਲੋਕਾਂ ਲਈ ਵੀ, ਕਿ ਅੱਖਾਂ ਬੰਦ ਕਰਕੇ ਇਸ ਮੁਲਕ 'ਚ ਨਾ ਆਇਓ। ਹੁਣ ਇਹ ਉਹ ਕੈਨੇਡਾ ਨਹੀਂ ਰਿਹਾ ਜਿਹੜਾ ਪਹਿਲਾਂ ਸੀਗਾ। ਇੱਥੇ ਪਹਿਲਾਂ ਜੌਬਾਂ ਚਾਰ ਚਾਰ ਹੁੰਦੀਆਂ ਸੀ ਇੱਕ ਬੰਦੇ ਕੋਲੇ, ਪਰ ਹੁਣ ਰਾਈਟ now ਇੱਕ ਜੌਬ ਦੇ ਪੈਸੇ ਲੈਣੇ ਔਖੇ ਨੇ, ਜੌਬ ਲੈਣੀ ਔਖੀ ਆ। ਦੂਜੇ ਪਾਸੇ ਜਿਹੜੇ ਇੱਥੋਂ ਦੇ ਫੈਮਲੀਆਂ ਵਾਲੇ ਨੇ, ਘਰਾਂ ਵਾਲੇ ਆ, ਉਹਨਾਂ ਨੂੰ ਟੈਕਸ ਦੀ ਮਾਰ ਝੱਲ ਰਹੇ ਨੇ, ਉਹਨਾਂ ਦੀ ਵੀ ਆਈ ਚਲਾਈ ਚੱਲ ਰਹੀ ਆ। ਠੀਕ ਆ ਜੀ। ਦੂਜੇ ਪਾਸੇ ਸਟੂਡੈਂਟ ਦੀ ਗੱਲ ਕਰੀਏ, ਉਹਨਾਂ ਉਹ ਪੀਆਰ ਵਰਕ ਪਰਮਿਟ ਲਈ ਧਰਨੇ ਲਾ ਰਹੇ ਨੇ। ਸੋ ਇਹ ਅਸਲੀਅਤ ਆ। ਸਿਰਫ ਕੈਨੇਡਾ ਦੇ ਦੋ ਪ੍ਰੋਵਿੰਸ ਨੇ ਜੇ ਆਪਾਂ ਗੱਲ ਕਰੀਏ, ਉਹ ਹੈਗੇ ਨੇ Prince Edward Island and Nova Scotia, ਜਿਹੜੇ ਹਜੇ ਵੀ ਗਰੀਬੀ ਰੇਖਾ ਵਾਲੇ ਪਾਸਿਓਂ ਠੀਕ ਨੇ, ਜੋ ਕਿ ਫੂਡ ਬੈਂਕ ਕਹਿ ਰਿਹਾ, ਜਾਂ ਵੈਸੇ ਉਹਨਾਂ ਦੇ ਲਾਸਟ ਈਅਰ ਦੀ ਗੱਲ ਕਰੀਏ ਤੇ ਹੁਣ ਦੀ ਗੱਲ ਕਰੀਏ। ਸੋ ਕਿਤੇ ਨਾ ਕਿਤੇ ਦੋ ਪ੍ਰੋਵਿੰਸਾਂ ਤੋਂ ਬਿਨਾਂ ਹੋਰ ਸਾਰੇ ਪ੍ਰੋਵਿੰਸ ਕੈਨੇਡਾ ਦੇ ਇਸ ਟਾਈਮ ਗਰੀਬੀ ਰੇਖਾ 'ਚ ਨੇ। ਹਰ ਇੱਕ ਬੰਦਾ ਇੱਥੇ ਫੂਡ ਨਹੀਂ ਅਫੋਰਡ ਕਰ ਪਾ ਰਿਹਾ, ਰੈਂਟ ਨਹੀਂ ਅਫੋਰਡ ਕਰ ਪਾ ਰਿਹਾ, ਜੌਬ ਹੀ ਨਹੀਂ ਮਿਲ ਰਹੀ, ਗੱਲ ਖਤਮ। ਤੇ ਸਟੂਡੈਂਟ ਹਰ ਦਸਾਂ ਦੇ ਵਿੱਚੋਂ ਅੱਠ ਸਟੂਡੈਂਟਾਂ ਕੋਲੇ ਜੌਬ ਹੈ ਨਹੀਂ। ਮੈਨੂੰ ਪਤਾ ਬਹੁਤ ਕਮੈਂਟ ਆਉਣਗੇ ਇੰਸਟਾ ਤੇ, ਫੇਸਬੁੱਕ ਤੇ। ਇਹ ਅਸਲੀਅਤ ਆ ਮਿੱਤਰੋ, ਇਹ ਤਾਂ ਦਿਖਾਈ ਆ ਕਿ ਤੁਸੀਂ ਇਹ ਨਾ ਕਿਹਾ ਕਰੋ ਕਿ ਸਾਰੇ ਮੈਨੂੰ ਕਹਿ ਰਹੇ ਨੇ ਤੂੰ ਉੱਥੋਂ ਚੱਲ ਜਾ। ਮੈਨੂੰ ਲੱਗਦਾ ਕਿ ਸੱਚ ਫਿਰ ਵੀ ਮੈਨੂੰ ਪਤਾ, ਜਿਹੜੇ ਲੋਕਾਂ ਦੀ ਰੋਜ਼ ਮੈਂ ਗੱਲਾਂ ਸੁਣਦਾ, ਮੈਸੇਜ ਆਉਂਦੇ ਆ। ਸੋ ਵੀਰ ਬਣ ਕੇ ਇਹ ਚੀਜ਼ ਨੂੰ ਕਿਵੇਂ ਦੇਖਿਆ ਜਾਊਗਾ? ਜਿਹੜੇ ਘਰ ਲੈ ਕੇ ਆ ਰਹੇ ਨੇ ਉਹ ਸਿਰਫ ਹਜ਼ਾਰਾਂ ਦੇ ਵਿੱਚ ਨੇ, ਪਰ ਲੋਕਾਂ ਨੂੰ ਪੰਜ ਸੱਤ ਲੱਖ ਹਜੇ ਲੋਕਾਂ ਨੂੰ ਘਰ ਚਾਹੀਦਾ, ਪਤਾ ਨਹੀਂ ਕਿਵੇਂ ਹੋਊਗਾ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ, ਧੰਨਵਾਦ।